ਬੋਲੀ ਵਾਰਤਕ ਲੇਖ ਸਰਦਾਰ ਗੁਰਬਖਸ਼ ਸਿੰਘ ਦਾ ਲਿਖਿਆ ਹੋਇਆ ਲੇਖ ਹੈ। ਇਸ ਵਿੱਚ ਸਰਦਾਰ ਗੁਰਬਖਸ਼ ਸਿੰਘ ਬੋਲੀ ਦੀ ਮਹੱਤਤਾ ਬਾਰੇ ਦੱਸਦੇ ਹਨ। ਸਰਦਾਰ ਗੁਰਬਖਸ਼ ਸਿੰਘ ਕਹਿੰਦੇ ਹਨ ਕਿ ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ, ਜਿਸ ਤੋਂ ਉਸਦੀ ਸਰੀਰਕ ਸੁੰਦਰਤਾ ਦਾ ਪਤਾ ਲੱਗਦਾ ਹੈ। ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਜਿਸ ਤੋਂ ਉਸਦੀ ਅੰਦਰੂਨੀ ਸੁੰਦਰਤਾ ਦੀ ਪਰਖ ਕੀਤੀ ਜਾ ਸਕਦੀ ਹੈ। ਬੋਲੀ ਦਾ ਖਜ਼ਾਨਾ ਬਚਪਨ ਦੇ ਚੌਗਿਰਦੇ ਵਿੱਚੋਂ ਹੀ ਜੁੜਨਾ ਸ਼ੁਰੂ ਹੁੰਦਾ ਹੈ ਅਤੇ ਸਾਰੀ ਉਮਰ ਵੱਧਦਾ ਜਾਂਦਾ ਹੈ। ਬਾਲ ਮਨਾਂ ਉੱਤੇ ਚਿੱਤਰੇ ਲਫ਼ਜ਼ ਉਮਰ ਭਰ ਨਹੀਂ ਭੁੱਲਦੇ ਅਤੇ ਮੋਹਰਾਂ ਵਾਂਗ ਸਾਰੀ ਜ਼ਿੰਦਗੀ ਕੰਮ ਆਉਂਦੇ ਹਨ। ਇਸ ਲਈ ਬਚਪਨ ਦਾ ਸਮਾਂ ਮਨੁੱਖ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਜਿੱਥੇ ਸਾਡਾ ਬਚਪਨ ਬੀਤਿਆ ਹੋਇਆ ਹੁੰਦਾ ਹੈ, ਉਹ ਥਾਂ ਵੀ ਮੋਹਰਾਂ ਦੀ ਖਾਣ ਹੁੰਦੀ ਹੈ ਅਤੇ ਸਾਡੀ ਅਮੀਰੀ ਇਸ ਉੱਤੇ ਨਿਰਭਰ ਕਰਦੀ ਹੈ। ਭਰਪੂਰ ਖਾਣ ਵਿੱਚੋਂ ਸਿਆਣੀ ਪੁਟਾਈ ਹੀ ਬੇਸ਼ੁਮਾਰ ਦੌਲਤ ਪੁੱਟ ਸਕਦੀ ਹੈ। ਸਾਡੀਆਂ ਪ੍ਰਾਪਤੀਆਂ ਦਾ ਨਾਪ ਸਾਡੀ ਬੋਲੀ ਹੀ ਹੁੰਦੀ ਹੈ। ਭਾਵ ਇਸ ਦਾ ਅਰਥ ਹੈ ਕਿ ਜੋ ਸਾਡਾ ਮਨੁੱਖੀ ਸਰੀਰ ਹੈ, ਮੂੰਹ ਉਸਦਾ ਚਿੱਤਰ ਹੈ ਅਤੇ ਸਾਡੀ ਅੰਦਰੂਨੀ ਸੁੰਦਰਤਾ ਦਾ ਪਤਾ ਸਾਡੇ ਬੋਲੀ ਤੋਂ ਲੱਗਦਾ ਹੈ, ਸਾਡੇ ਬੋਲਣ ਦੇ ਢੰਗ ਤੋਂ ਲੱਗਦਾ ਹੈ। ਇਨਸਾਨ ਜਿੰਨੀ ਵਧੀਆ ਬੋਲੀ ਬੋਲਦਾ ਹੈ, ਮਨੁੱਖ ਜਿੰਨੀ ਵਧੀਆ ਬੋਲੀ ਬੋਲਦਾ ਹੈ, ਉਹ ਉਸਦੀ ਅੰਦਰੂਨੀ, ਉਸਦੀ ਆਤਮਾ ਦੀ ਸੁੰਦਰਤਾ ਨੂੰ ਬਿਆਨ ਕਰਦਾ ਹੈ। ਜਿਹੜਾ ਬੋਲੀ ਦਾ ਖਜ਼ਾਨਾ ਹੁੰਦਾ ਹੈ, ਉਹ ਸਾਡੇ ਬਚਪਨ ਵਿੱਚੋਂ ਹੀ ਜੁੜਨਾ ਸ਼ੁਰੂ ਹੁੰਦਾ ਹੈ। ਭਾਵ ਜਦੋਂ ਅਸੀਂ ਛੋਟੇ ਹੁੰਦੇ ਹਾਂ, ਉਸ ਸਮੇਂ ਅਸੀਂ ਜਿਹੜੀ ਬੋਲੀ ਅਤੇ ਜਿਹੜੇ ਸ਼ਬਦ ਸਿੱਖਦੇ ਹਾਂ, ਉਹ ਸਾਰੀ ਜ਼ਿੰਦਗੀ ਸਾਡੇ ਕੰਮ ਆਉਂਦੇ ਹਨ। ਬਚਪਨ ਦਾ ਸਮਾਂ ਜਿਹੜਾ ਸਾਡਾ ਹੁੰਦਾ ਹੈ, ਉਹ ਸਾਡੇ ਲਈ ਸਭ ਤੋਂ ਕੀਮਤੀ ਹੁੰਦਾ ਹੈ, ਕਿਉਂਕਿ ਇਸ ਸਮੇਂ ਹੀ ਜਿਸ ਤਰ੍ਹਾਂ ਦੀ ਬੋਲੀ ਅਸੀਂ ਸਿੱਖਦੇ ਹਾਂ, ਉਹ ਸਾਰੀ ਜ਼ਿੰਦਗੀ ਸਾਡੇ ਕੰਮ ਆਉਂਦੀ ਹੈ, ਉਹੀ ਸਾਡੀ ਅਮੀਰੀ ਬਣਦੀ ਹੈ। ਜਿਹੜੇ ਸਾਡੇ ਬੋਲ ਹੁੰਦੇ ਹਨ, ਉਹ ਸਾਡੇ ਲਈ ਮੋਹਰਾਂ ਦਾ ਕੰਮ ਕਰਦੇ ਹਨ। ਜਿਸ ਤਰ੍ਹਾਂ ਜਿੰਨੀਆਂ ਮੋਹਰਾਂ ਅਸੀਂ ਇਕੱਠੀਆਂ ਕਰਾਂਗੇ, ਜਿੰਨੇ ਸ਼ਬਦ ਮੋਹਰਾਂ ਰੂਪੀ ਸ਼ਬਦ ਅਸੀਂ ਇਕੱਠੇ ਕਰਦੇ ਹਾਂ, ਓਨਾ ਹੀ ਸਾਡਾ ਜ਼ਿੰਦਗੀ ਦਾ ਖਜ਼ਾਨਾ ਹੈ ਜਿਹੜਾ ਉਹ ਭਰਦਾ ਜਾਂਦਾ ਹੈ ਅਤੇ ਇਨਸਾਨ ਦੀ ਬੋਲੀ ਤੋਂ ਹੀ ਉਸ ਦੀਆਂ ਪ੍ਰਾਪਤੀਆਂ ਦਾ ਨਾਪ ਲਗਾਇਆ ਜਾ ਸਕਦਾ ਹੈ। ਇਸ ਦੁਨੀਆ ਦੇ ਖਜ਼ਾਨੇ ਵਿੱਚ ਕੁਝ ਸੋਨਾ ਨਹੀਂ ਹੁੰਦਾ, ਸਿਰਫ ਸਿਆਣਾ ਇਨਸਾਨ ਹੀ ਇਸ ਵਿੱਚੋਂ ਲੱਭ ਲੱਭ ਕੇ ਚੰਗੀ ਚੀਜ਼ ਸਿੱਖ ਸਕਦਾ ਹੈ।
ਇਹ ਚੰਗੀ ਗੱਲ ਹੀ ਉਸਦੀ ਬੋਲੀ ਨੂੰ ਚੰਗਾ ਰੂਪ ਦਿੰਦੀ ਹੈ। ਸਾਡੀ ਮਾਂ ਬੋਲੀ ਸਾਡੀ ਬੋਲੀ ਹੈ, ਜਿਹੜੀ ਅਸੀਂ ਆਪਣੇ ਬਚਪਨ ਵਿੱਚ ਆਪਣੇ ਮਾਂ ਕੋਲੋਂ ਅਤੇ ਆਲੇ ਦੁਆਲੇ ਤੋਂ ਸਿੱਖੀ ਹੈ। ਉਹ ਲੋਕ ਬਦਕਿਸਮਤ ਹੁੰਦੇ ਹਨ ਜੋ ਵੱਡੇ ਹੋ ਕੇ ਬਚਪਨ ਦੀ ਬੋਲੀ ਨਾਲੋਂ ਵੱਖਰੀ ਬੋਲੀ ਨੂੰ ਅਪਣਾਉਂਦੇ ਹਨ। ਤਜਰਬਾ ਸਾਡੀ ਦੌਲਤ ਹੈ ਅਤੇ ਇਹ ਦੌਲਤ ਬਚਪਨ ਦੇ ਸਮੇਂ ਬੋਲੀ ਦੇ ਚਿੰਨ੍ਹਾਂ ਵਿੱਚ ਸਾਂਭੀ ਜਾਂਦੀ ਹੈ ਅਤੇ ਇਹ ਦੌਲਤ ਬੋਲੀ ਦੇ ਚਿੰਨ੍ਹਾਂ ਦੇ ਰੂਪ ਵਿੱਚ ਹੀ ਵਰਤੀ ਜਾ ਸਕਦੀ ਹੈ। ਇਹ ਦੌਲਤ ਬਚਪਨ ਦੇ ਸਮੇਂ ਬੋਲੀ ਦੇ ਚਿੰਨ੍ਹਾਂ ਦੇ ਰੂਪ ਵਿੱਚ ਸਾਂਭੇ ਜਾ ਸਕਦੇ ਹਨ। ਸ਼ਬਦਾਂ ਤੋਂ ਬਿਨਾਂ ਇਹ ਦੌਲਤ ਬੇਕਾਰ ਹੈ। ਤਜਰਬਿਆਂ ਦੇ ਮੌਕਿਆਂ ਵਿੱਚ ਸਾਨੂੰ ਵਾਧਾ ਕਰਨਾ ਚਾਹੀਦਾ ਹੈ। ਪੜ੍ਹਾਈ ਦੇ ਨਾਲ ਨਾਲ ਤਜਰਬੇ ਦੀ ਲਗਨ ਨੂੰ ਵਧਾਉਣ ਅਤੇ ਸਾਂਭਣ ਦਾ ਯਤਨ ਕਰਨਾ ਚਾਹੀਦਾ ਹੈ। ਖੇਡਣਾ, ਦੇਖਣਾ, ਮਿਲਣਾ, ਪਿਆਰ ਕਰਨਾ ਆਦਿ ਤਜਰਬੇ ਸਾਡੀ ਸ਼ਖਸੀਅਤ ਨੂੰ ਅਮੀਰ ਬਣਾ ਕੇ ਬੋਲੀ ਨੂੰ ਸੰਵਾਰਦੇ ਹਨ। ਬਚਪਨ ਦਾ ਸਮਾਂ ਜਵਾਨੀ ਅਤੇ ਬੁਢਾਪੇ ਨਾਲੋਂ ਵੀ ਕਈ ਗੁਣਾ ਕੀਮਤੀ ਹੁੰਦਾ ਹੈ। ਇਸ ਵਿੱਚ ਲਫ਼ਜ਼ਾਂ ਦੀਆਂ ਉਹ ਮੋਹਰਾਂ ਇਕੱਠੀਆਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਭਨਾ ਭਨਾ ਕੇ ਜਵਾਨੀ ਅਤੇ ਬੁਢਾਪੇ ਦੇ ਸਮੇਂ ਆਪਣਾ ਔਖਾ ਸੌਖਾ ਵਕਤ ਗੁਜ਼ਾਰਿਆ ਜਾ ਸਕਦਾ ਹੈ। ਬੋਲੀ ਕਾਮਯਾਬੀ ਦੀ ਕੁੰਜੀ ਹੈ, ਜ਼ਿੰਦਗੀ ਦੇ ਹੁਸਨਾਂ ਅਤੇ ਸੁਆਦਾਂ ਦਾ ਜਾਦੂ ਹੈ। ਇਹ ਕੀਮਤੀ ਮਹਿੰਗੀ ਵਿਰਾਸਤ ਹੈ। ਇਸ ਲਈ ਤੁਸੀਂ ਮਾਪਿਆਂ, ਉਸਤਾਦਾਂ, ਮਹਿਮਾਨਾਂ, ਗਵਾਲਿਆਂ, ਚਰਵਾਹਿਆਂ ਅਤੇ ਭਿੰਨ ਭਿੰਨ ਪ੍ਰਕਾਰ ਦਾ ਸਮਾਨ ਵੇਚਣ ਵਾਲਿਆਂ ਜਿੱਥੋਂ ਵੀ ਸ਼ਬਦ ਸਿੱਖ ਸਕਦੇ ਹੋ, ਸਿੱਖੋ ਅਤੇ ਸੰਭਾਲੋ। ਇਸ ਨਾਲ ਸਾਡੀ ਬੋਲੀ ਅਮੀਰ ਅਤੇ ਸ਼ਖਸੀਅਤ ਪ੍ਰਭਾਵਸ਼ਾਲੀ ਬਣੇਗੀ। ਭਾਵ ਜ਼ਿੰਦਗੀ ਵਿੱਚ ਕੁਝ ਵੀ ਅਸਲੀ ਸੋਨਾ ਨਹੀਂ ਹੁੰਦਾ। ਸਾਡਾ ਅਸਲੀ ਸੋਨਾ ਅਤੇ ਦੌਲਤ ਸਾਡੀ ਬੋਲੀ ਅਤੇ ਸ਼ਬਦ ਹਨ। ਸਾਨੂੰ ਆਪਣੇ ਬਚਪਨ ਵਿੱਚ ਵੱਧ ਤੋਂ ਵੱਧ ਸ਼ਬਦ ਸਿੱਖਣੇ ਚਾਹੀਦੇ ਹਨ ਅਤੇ ਆਪਣੀ ਬੋਲੀ ਦਾ ਖਜ਼ਾਨਾ ਭਰਨਾ ਚਾਹੀਦਾ ਹੈ ਅਤੇ ਅਸੀਂ ਆਪਣੀ ਬੋਲੀ ਦਾ ਖਜ਼ਾਨਾ ਜ਼ਿਆਦਾ ਤੋਂ ਜ਼ਿਆਦਾ ਤਜਰਬਿਆਂ ਨਾਲ ਵੀ ਭਰ ਸਕਦੇ ਹਾਂ। ਇਹ ਤਜਰਬੇ ਅਸੀਂ ਖੇਡ ਕੇ, ਦੇਖ ਕੇ, ਮਿਲ ਕੇ ਕਰ ਸਕਦੇ ਹਾਂ ਅਤੇ ਬਚਪਨ ਵਿੱਚ ਜਿੰਨੇ ਵੀ ਤਜਰਬਿਆਂ ਨਾਲ ਬੋਲੀ ਦੇ ਸ਼ਬਦ ਅਸੀਂ ਸਿੱਖਦੇ ਹਾਂ, ਉਹ ਅੱਗੇ ਸਾਡੀ ਜਵਾਨੀ ਅਤੇ ਬੁਢਾਪੇ ਵਿੱਚ ਵੀ ਕੰਮ ਆਉਂਦੇ ਹਨ। ਇਹਨਾਂ ਲਫ਼ਜ਼ਾਂ ਰੂਪੀ ਮੋਹਰਾਂ ਨੂੰ ਭਨਾ ਭਨਾ ਕੇ ਅਸੀਂ ਆਪਣੇ ਜਵਾਨੀ ਅਤੇ ਬੁਢਾਪੇ ਵਿੱਚ ਵਰਤਦੇ ਹਾਂ। ਇਹ ਬੋਲੀ ਕਾਮਯਾਬੀ ਦੀ ਕੁੰਜੀ ਹੈ। ਇਸ ਲਈ ਸਾਨੂੰ ਜਿੰਨੇ ਜ਼ਿਆਦਾ ਹੋ ਸਕੇ ਓਨੇ ਤਜਰਬੇ ਕਰਨੇ ਚਾਹੀਦੇ ਹਨ। ਤੁਸੀਂ ਆਪਣੇ ਮਾਪਿਆਂ ਤੋਂ, ਮਹਿਮਾਨਾਂ ਤੋਂ, ਉਸਤਾਦਾਂ ਤੋਂ, ਆਪਣੇ ਅਧਿਆਪਕਾਂ ਤੋਂ, ਆਪਣੇ ਸਾਥੀਆਂ ਤੋਂ, ਆਪਣੇ ਰੋਜ਼ਾਨਾ ਜ਼ਿੰਦਗੀ ਵਿੱਚ ਕੰਮ ਆਉਣ ਵਾਲੇ ਗਵਾਲਿਆਂ, ਚਰਵਾਹਿਆਂ ਅਤੇ ਭਿੰਨ ਭਿੰਨ ਪ੍ਰਕਾਰ ਦੇ ਵਿਅਕਤੀਆਂ ਤੋਂ ਤਰ੍ਹਾਂ ਤਰ੍ਹਾਂ ਦੇ ਸ਼ਬਦ ਸਿੱਖ ਸਕਦੇ ਹੋ ਅਤੇ ਇਸ ਨਾਲ ਤੁਸੀਂ ਆਪਣੀ ਬੋਲੀ ਨੂੰ ਹੋਰ ਵੀ ਜ਼ਿਆਦਾ ਅਮੀਰ ਬਣਾ ਸਕਦੇ ਹੋ।
ਪਿਆਰੇ ਵਿਦਿਆਰਥੀਓ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨੋਟੀਫਿਕੇਸ਼ਨ ਦੀ ਬੈਲ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ।